ਕਿਸਾਨ ਵੀਰੋ, ਅੱਜ ਅਸੀਂ ਇਹ ਨਾ ਗੰਢੀ ਵਾਲੇ ਪਿਆਜ਼, ਜਿਹਨੂੰ ਬਲਬ ਵਾਲੇ ਪਿਆਜ਼ ਕਿਹਾ ਜਾਂਦਾ, ਬਲਬ ਸੈੱਟ, ਇਹ ਲਾਉਣ ਲੱਗਿਆ। ਇਹਦੀ ਜਿਹੜੀ ਤਕਰੀਬਨ ਬਿਜਾਈ ਦਾ ਢੁਕਵਾਂ ਟਾਈਮ ਉਹਦਾ ਹੁੰਦਾ ਪੰਦਰਾਂ ਅਗਸਤ ਤੋਂ ਸ਼ੁਰੂ ਹੋ ਜਾਂਦਾ। ਇਸ ਸਾਲ ਬੇਮੌਸਮੀਆਂ ਬਾਰਿਸ਼ਾਂ ਹੋਈਆਂ ਨੇ ਬਹੁਤ ਜ਼ਿਆਦਾ ਅਤੇ ਜ਼ਮੀਨਾਂ ਬੱਤਰ ਨਹੀਂ ਆਈਆਂ, ਅਤੇ ਅੱਜ ਅਸੀਂ ਇਹ ਲਾਉਣੇ ਸ਼ੁਰੂ ਕਰੇ ਨੇ ਗੰਢੇ, ਅਤੇ ਤਕਰੀਬਨ ਨਵੰਬਰ 'ਚ ਇਹ ਤਿਆਰ ਹੋ ਜਾਂਦੇ ਨੇ, ਅਤੇ ਹੁਣ ਥੋੜ੍ਹੇ ਲੇਟ ਨੇ ਸਾਡੇ। ਅਤੇ ਖੇਤੀ ਦੇ ਵਿੱਚ ਕਿਸਾਨ ਵੀਰੋ ਕਈ ਵਾਰੀ ਥੋੜ੍ਹੀ ਅਗੇਤ ਪਛੇਤ ਹੋ ਜਾਂਦੀ ਹੈ, ਅਤੇ ਇਸ ਸਾਲ ਇਹ ਮੌਸਮ ਬੇ ਮੌਸਮ ਮੀਂਹ ਕਰਕੇ ਲੇਟ ਹੋ ਗਏ, ਪਰ ਅੱਜ ਅਸੀਂ ਇਹ ਪਿਆਜ਼ ਲਾਉਣ ਲੱਗੇ ਹਾਂ। ਅਤੇ ਇਹ ਆ ਵੀ ਜਿਹੜਾ ਦੂਜਾ ਅਸੀਂ ਪਨੀਰੀ ਤਿਆਰ ਕਰਦੇ ਹਾਂ, ਉਹ ਪਨੀਰੀ ਕਈ ਵਾਰੀ ਵਧੀਆ ਨਹੀਂ ਹੁੰਦੀ ਸਾਉਣੀ ਰੁੱਤ ਵਾਲੇ ਜਿਹੜੇ ਹੁਣ ਅਸੀਂ ਇਹਨਾਂ ਦੇ ਪਿਆਜ਼ ਲਾਉਂਦੇ ਹਾਂ, ਇਹ ਗੰਢੀ ਵਾਲੇ ਪਿਆਜ਼ ਬੜੇ ਸ਼ਾਨਦਾਰ ਹੋ ਜਾਂਦੇ ਨੇ। ਇਹ ਤਕਰੀਬਨ ਨਵੰਬਰ ਦਸੰਬਰ ਤੱਕ ਸਾਡੇ ਚੱਲ ਜਾਣਗੇ। ਇਹ ਜਿਹੜੀ ਅਸੀਂ ਗੰਢਿਆਂ ਦੀ ਬਿਜਾਈ ਕਰ ਰਹੇ ਹਾਂ, ਇਹ ਅਸੀਂ ਬੈੱਡਾਂ ਦੇ ਉੱਤੇ ਕਰ ਰਹੇ ਹਾਂ। ਬੈੱਡਾਂ ਦੇ ਉੱਤੇ ਆ ਵੀ ਜਿਹੜਾ ਪਾਣੀ ਸਾਈਡਾਂ ਤੋਂ ਲੱਗਣਾ ਅਤੇ ਜਿਹੜਾ ਉੱਤੋਂ ਇਹਨੇ ਪੋਲਾ ਰਹਿਣਾ ਅਤੇ ਇਹਦੀ ਗੜਾਈ ਵਗੈਰਾ ਸੌਖੀ ਹੋ ਜੂ, ਨਦੀਨ ਵਗੈਰਾ ਘੱਟ ਹੋਣਗੇ। ਅਤੇ ਇਸ ਕਰਕੇ ਧਰਤੀ 'ਤੇ ਨੇ ਲਾਉਣ ਨਾਲੋਂ ਬੈੱਡਾਂ 'ਤੇ ਜਿਹੜੀ ਹੈਗੀ ਆ ਇਹਦੀ ਬਿਜਾਈ ਜ਼ਿਆਦਾ ਬਿਹਤਰ ਰਹਿੰਦੀ ਹੈ। ਅਤੇ ਅਸੀਂ ਥੋੜ੍ਹਾ ਥੋੜ੍ਹਾ ਇਹਦੇ 'ਚ ਖਾਦ ਪਾ ਲਿਆ। ਪਹਿਲਾਂ ਇਹ ਖਾਦ ਲੈ ਕੇ ਆਏ ਅਸੀਂ, ਇਹ ਅਸੀਂ ਥੋੜ੍ਹਾ ਥੋੜ੍ਹਾ ਇਹਦੇ 'ਚ ਬੈੱਡਾਂ ਦੇ ਵਿੱਚ ਪਾ ਕੇ ਅਤੇ ਫਿਰ ਅਸੀਂ ਇਹ ਗੰਢੇ ਲਾ ਰਹੇ ਹਾਂ।